ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਦੇ ਸ਼੍ਰੀ ਮਡੇਰ ਸਾਹਿਬ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਇਹਨਾਂ ਦੀ ਨਿਗਰਾਨੀ ਹੇਠ ਤੇ ਏਡੀਸੀਪੀ 3 ਸ਼੍ਰੀ ਹਰਪਾਲ ਜੀ ਏਸੀਪੀ ਗੁਰਿੰਦਰ ਵੀਰ ਡਿਵੀਜ਼ਨ A ਤੇ B ਦੇ ਐਸਐਚਓ ਸਾਹਿਬਾਨ ਕੈਂਟੋਨਮੈਂਟ ਦੇ ਐਸਐਚਓ ਤੇ ਸਾਡੀ ਹੋਰ ਪੁਲਿਸ ਪਾਰਟੀਆਂ ਇੱਥੋਂ ਦੀਆਂ ਇਹਨਾਂ ਨੂੰ ਇੱਕ ਮਿਲੀ ਸੂਚਨਾ ਦੇ ਆਧਾਰ ਤੇ ਵੀ ਬਾਹਰੋਂ 골ਡੀ ਬਰਾੜਾ ਉਹ ਆਪਣੇ ਫੁੱਟ ਸੋਲਜਰ ਦੇ ਨਾਲ ਵਾਕਵਾਕ ਵਿਅਕਤੀਆਂ ਨੂੰ ਧਮਕੀਆਂ ਦਿਵਾ ਕੇ ਉਹਨਾਂ ਨੂੰ ਡਰਾ ਕੇ ਗੋਲੀਆਂ ਮਰਵਾ ਕੇ ਉਹਨਾਂ ਤੋਂ ਫਰੋਤੀਆਂ ਲੈਣ ਦੇ ਜਿਹੜੇ ਯਤਨ ਦੇ ਲਈ ਕੋਸ਼ ਉਹਨੇ ਆਪ ਦਾ ਗਰੋਹ ਬਣਾਇਆ ਉਸ ਗਰੋਹ ਦੇ ਕੁਝ ਮੈਂਬਰ ਆ ਜਿਹੜੇ ਉਹ ਇਸ ਵੇਲੇ ਸਾਡੇ ਅਮਰਸਰ ਦੇ ਵਿੱਚ ਹੋਣੇ ਪਾਏ ਗਏ ਇਹ ਸੂਚਨਾ ਦੇ ਆਧਾਰ ਤੇ ਡੀਸੀਪੀ ਇਨਵੈਸਟੀਗੇਸ਼ਨ ਤੇ ਏਡੀਸੀਪੀ 3 ਇਹਨਾਂ ਦੀ ਡਾਇਰੈਕਸ਼ਨ ਮੁਤਾਬਕ ਅਮਰਸਰ ਪੁਲਿਸ ਵੱਲੋਂ ਕਮਿਸ਼ਨਰੇਟ ਵੱਲੋਂ ਮਕਦਮਾ ਦਰਜ ਕਰਕੇ ਇਹ ਆਪਰੇਸ਼ਨ ਜਿਹੜਾ ਚਲਾਇਆ ਗਿਆ ਇਸ ਆਪਰੇਸ਼ਨ ਦੇ ਦੌਰਾਨ ਅੰਮ੍ਰਿਤਸਰ ਕਮਿਸ਼ਨਰੇਟ ਨੂੰ ਕਾਮਯਾਬੀ ਹੋਈ ਆ ਉਹਦੇ ਚ ਹਰਸ਼ਦੀਪ ਸਿੰਘ ਪੁੱਤਰ ਸੁਖਵਿੰਦਰ ਸਿੰਘ ਜੋ ਕਿ ਢਿਲਮਾ ਖੁਰਦ थाना ਸਾਦਕ ਜ਼ਿਲ੍ਹਾ ਫਰੀਦਕੋਟ ਦਾ ਗੁਰਸ਼ਰਨ ਸਿੰਘ ਗੁਰਸ਼ਰਨਪ੍ਰੀਤ ਪੁੱਤਰ ਅਵਤਾਰ ਸਿੰਘ ਵਾਸੀ ਢਿਲਮਾ ਖੁਰਦ ਇਹ ਵੀ थाना सदर थाना ਸਾਦਕ ਜ਼ਿਲ੍ਹਾ ਫਰੀਦਕੋਟ ਦਾ ਇਹ ਦੋਨੇ ਵਿਅਕਤੀਆਂ ਨੂੰ ਪਲੱਸ ਇੱਕ ਹੋਰ ਜਿਹੜਾ ਕਾਰ ਚਾਲਕ ਸੀਗਾ ਟੈਕਸੀ ਡਰਾਈਵਰ ਸੀਗਾ ਜਿਸ ਨੇ ਪਿੱਛੇ ਚੰਡੀਗੜ੍ਹ 3 ਤਰੀਕ ਨੂੰ ਇੱਕ ਫੋਰਚੂਨਰ ਗੱਡੀ ਦੇ ਫਾਇਰਿੰਗ ਕੀਤੀ ਸੀ 골ਡੀ ਬ੍ਰਾਂਡ ਦੇ 골ਡੀ ਬ੍ਰਾਂਡ ਦੇ ਕਹਿਣ ਤੇ ਇਹਨਾਂ ਨੂੰ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਕਾਬੂ ਕੀਤਾ ਕਾਬੂ ਕਰਕੇ ਇਹਨਾਂ ਤੋਂ 4 ਜਿਹੜੇ ਪਿਸਟਲ ਨੇ ਰਿਕਵਰ ਕੀਤੇ ਨੇ ਤੇ ਇਹਨਾਂ ਦੇ ਜਿਹੜੇ ਕੁਝ ਹੋਰ ਗੈਂਗ ਮੈਂਬਰ ਆ ਆਡੈਂਟੀਫਾਈ ਕੀਤੇ ਨੇ ਇਸ ਦੇ ਆਧਾਰ ਤੇ ਪੁਲਿਸ ਵੱਲੋਂ ਉਸ ਚੰਡੀਗੜ੍ਹ ਵਿੱਚ ਹੋਈ ਵਾਰਦਾਤ ਉਹਨੂੰ ਵੀ ਟ੍ਰੇਸ ਕਰ ਲਿਆ ਗਿਆ ਅਤੇ ਕੁਝ ਹੋਰ ਜਿਹੜੀਆਂ ਵਾਰਦਾਤਾਂ ਇਹਨਾਂ ਨੇ ਕਰਨੀਆਂ ਸੀ ਸੰਭਾਵਿਤ ਵਿਰੋਧੀਆਂ ਮੰਗਣ ਵਾਲਿਆਂ ਨੂੰ ਡਰਾ ਕੇ ਉਹਨਾਂ ਦੇ ਘਰਾਂ ਤੇ ਫੈਰਿੰਗ ਜਾ ਉਹਨਾਂ ਨੂੰ ਡਰਾਉਣਾ ਸੀ ਜਾਂ ਉਹਨਾਂ ਨੂੰ ਮਾਰਨਾ ਸੀ ਉਦੋਂ ਹੀ ਜਿਹੜੇ ਹੋਣ ਵਾਲੇ ਕ੍ਰਾਈਮ ਤੋਂ ਜਿਹੜਾ ਬਚਾ ਹੋਇਆ ਤੇ ਇਹ ਬੜੀ ਵੱਡੀ ਕਮਿਸ਼ਨਰੇਟ ਪੁਲਿਸ ਦੀ ਸਾਡੇ ਕਰਮਚਾਰੀਆਂ ਦੀ ਅਣਥੱਕ ਮਿਹਨਤ ਸਦਕਾ ਇਹ ਯਤਨਾਂ ਸਦਕਾ ਇਹ ਸਾਡਾ ਜਿਹੜਾ ਸਾਰਾ ਕ੍ਰਾਈਮ ਡੇਟ ਟ੍ਰੇਸ ਹੋਇਆ